ਇਹਨਾਂ ਨੂੰ ਬਾਹਰ ਕੱਢੋ ਯਾਰ।
ਮੁੰਡਾ ਤੇ ਕੁੜੀ ਦੇ ਵਿਆਹ ਦੇ ਵਿੱਚ ਰਿਸ਼ਤੇਦਾਰ ਖੂਬ ਜੱਚ ਕੇ ਆਏ ਸੀ। ਸਾਰਿਆਂ ਦੇ ਵੱਲੋਂ ਨਵੇਂ ਕੱਪੜੇ ਪਾਏ ਗਏ, ਸ਼ਗਨ ਵਿਹਾਰ ਕੀਤੇ ਗਏ ਪੂਰੇ ਅਤੇ ਹੁਣ ਕੁੜੀ ਦੀ ਵਿਦਾਈ ਦਾ ਸਮਾਂ ਆ ਗਿਆ ਸੀ। ਪਰ ਵਿਦਾਈ ਹੋਣ ਤੋਂ ਪਹਿਲਾਂ ਹੀ ਰੰਗ ਦੇ ਵਿੱਚ ਭੰਗ ਪੈ ਗਿਆ। ਕੁਝ ਨੌਜਵਾਨਾਂ ਦੇ ਵੱਲੋਂ ਇਹਨਾਂ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ। ਸਾਰੇ ਬਰਾਤੀ ਇੱਧਰ ਉੱਧਰ ਭੱਜ ਲੈਂਦੇ ਨੇ, ਕੁੜੀ ਵਾਲੇ ਵੀ ਸਹਿਮੇ ਹੋਏ ਦਿਖੇ ਅਤੇ ਜਦੋਂ ਇਹ ਹਮਲਾਵਰ ਅੱਗੇ ਵੱਧਦੇ ਗਏ ਤਾਂ ਲਾੜਾ ਲਾੜੀ ਨੂੰ ਵੀ ਆਪਣੀ ਜਾਨ ਦਾ ਖਤਰਾ ਮਹਿਸੂਸ ਹੋਇਆ ਤੇ ਉਹਨਾਂ ਨੇ ਆਪਣੇ ਆਪ ਨੂੰ ਕਮਰੇ ਦੇ ਵਿੱਚ ਬੰਦ ਕਰ ਲਿਆ। ਪਰ ਇਹ ਬਦਮਾਸ਼ ਜੋ ਕਿ ਇਸ ਦੇ ਵਿਆਹ ਨੂੰ ਖਰਾਬ ਕਰਨ ਦੇ ਲਈ ਹੀ ਪਹੁੰਚੇ ਹੋਏ ਸੀ, ਉਹਨਾਂ ਦੇ ਵੱਲੋਂ ਲਾੜਾ ਲਾੜੀ ਦੇ ਕਮਰੇ ਦੇ ਉੱਪਰ ਹਮਲਾ ਕੀਤਾ ਗਿਆ। ਉਸ ਦੇ ਵੀ ਸ਼ੀਸ਼ੇ ਤੋੜ ਦਿੱਤੇ ਗਏ ਤੇ ਪਤਾ ਲੱਗਿਆ ਕਿ ਇੱਥੇ ਕਿਸੇ ਨੌਜਵਾਨ ਨੂੰ ਵੱਢ ਵੀ ਦਿੱਤਾ ਗਿਆ। ਬੇਹੱਦ ਹੀ ਡਰਾ ਦੇਣ ਵਾਲੀ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਵਿਆਹ ਦੀਆਂ ਖੁਸ਼ੀਆਂ ਦੇ ਵਿਚਾਲੇ ਰੋਣਾ ਧੋਣਾ ਸ਼ੁਰੂ ਹੋ ਗਿਆ। ਪਤਾ ਲੱਗਿਆ ਕਿ ਇੱਥੇ ਕੁੜੀ ਦੀ ਵਿਦਾਈ ਦਾ ਸਮਾਂ ਸੀ, ਪਰ ਇੱਧਰ ਇਹਨਾਂ ਕੁਝ ਨੌਜਵਾਨਾਂ ਦੇ ਵੱਲੋਂ ਆ ਕੇ ਹੰਗਾਮਾ ਕੀਤਾ ਗਿਆ, ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰਾਂ ਦੇ ਨਾਲ ਅਤੇ ਖੂਨ ਵੀ ਵਗਿਆ। ਦੋਹਾਂ ਧਿਰਾਂ ਦੇ ਵਿਚਾਲੇ ਆਹਮੋ ਸਾਹਮਣੇ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ ਕਿ ਦੋ ਧਿਰਾਂ ਸੀ ਇਹ। ਇਸ ਦੇ ਕਾਰਨ ਕਈ ਨੌਜਵਾਨ ਹੋਰ ਵੀ ਜ਼ਖਮੀ ਹੋਏ ਨੇ। ਪਰ ਹੁਣ ਤੱਕ ਇਹ ਨਹੀਂ ਸਮਝ ਆਈ ਕਿ ਆਖਿਰਕਾਰ ਸਾਰਾ ਵਿਆਹ ਚੰਗਾ ਭਲਾ ਮੁਕੰਮਲ ਹੋ ਰਿਹਾ ਸੀ, ਵਿਦਾਈ ਦੇ ਮੌਕੇ ਤੇ ਹੀ ਕਿਉਂ ਇਹ ਸਾਰਾ ਲੜਾਈ ਝਗੜਾ ਸ਼ੁਰੂ ਕੀਤਾ ਗਿਆ। ਇਸ ਵੀਡੀਓ ਦੇ ਵਿੱਚ ਕੁਝ ਲੋਕ ਸਾਹਮਣੇ ਆਏ, ਜਿਨ੍ਹਾਂ ਨੇ ਕੈਮਰੇ ਤੇ ਆ ਕੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਵੀ ਸਾਡੀ ਇਸ ਮੁੰਡੇ ਦੇ ਨਾਲ ਲੜਾਈ ਹੋਈ ਸੀ ਅਤੇ ਇਹ ਬਰਾਤ ਦੇ ਵਿੱਚ ਕੁਝ ਤੇਜ਼ਧਾਰ ਹਥਿਆਰ ਲੈ ਕੇ ਆਏ, ਸਾਡੇ ਤੇ ਹਮਲਾ ਕੀਤਾ। ਇਸ ਦੇ ਵਿੱਚ ਦੋ ਧਿਰਾਂ ਦੀ ਲੜਾਈ ਹੋਈ ਦੱਸੀ ਜਾ ਰਹੀ ਹੈ। ਲੜਾਈ ਝਗੜੇ ਤੋਂ ਬਚਦੇ ਹੋਏ ਲਾੜਾ ਲਾੜੀ ਕਮਰੇ ਦੇ ਵਿੱਚ ਡਰੇ ਹੋਏ ਬੈਠੇ ਸੀ ਕਿ ਬਦਮਾਸ਼ਾਂ ਨੇ ਜਾ ਕੇ ਉਹਨਾਂ ਦੇ ਉੱਪਰ ਵੀ ਹਮਲਾ ਕਰ ਦਿੱਤਾ। ਇਸ ਘਟਨਾ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਇਸ ਮਗਰੋਂ ਚਾਰ ਮੁੰਡਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਵਿਆਹ ਸਮਾਗਮ ਵਾਲੀ ਸ਼ਾਮ ਨੂੰ ਹੀ ਕੁੜੀ ਦੀ ਵਿਦਾਈ ਦੇ ਸਮੇਂ ਇਹ ਭਿਆਨਕ ਹਾਦਸਾ ਹੋਇਆ, ਭਿਆਨਕ ਘਟਨਾ ਘਟੀ ਹੈ। ਅਚਾਨਕ ਹੀ ਕੁਝ ਹਥਿਆਰਬੰਦ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ, ਜ਼ਬਰਦਸਤ ਲੜਾਈ ਹੁੰਦੀ ਹੈ, ਕਈ ਜਣੇ ਜ਼ਖਮੀ ਹੋ ਜਾਂਦੇ ਨੇ ਅਤੇ ਲਾੜਾ ਲਾੜੀ ਖੁਦ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਆਪਣੀ ਜਾਨ ਬਚਾਉਂਦੇ ਨੇ। ਹਮਲਾਵਰਾਂ ਨੇ ਉਹਨਾਂ ਨੂੰ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਖਿੜਕੀਆਂ ਤੱਕ ਤੋੜ ਦਿੱਤੀਆਂ ਗਈਆਂ, ਪਰ ਧਰਮਸ਼ਾਲਾ ਦੇ ਮੈਨੇਜਮੈਂਟ ਕਮੇਟੀ ਦੇ ਅਧਿਕਾਰੀਆਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਤੇ ਨਾਲ ਹੀ ਬਰਾਤੀਆਂ ਸਮੇਤ ਕੁੜੀ ਦੇ ਰਿਸ਼ਤੇਦਾਰਾਂ ਦੀ ਵੀ ਜਾਨ ਬਚਾਈ ਗਈ ਹੈ। ਪਰ ਆਖਿਰਕਾਰ ਵਿਆਹ ਦੇ ਵਿੱਚ ਸ਼ਾਮਿਲ ਇਹ ਲੋਕ ਕੌਣ ਸੀ? ਕਿਹਾ ਇਹੀ ਜਾ ਰਿਹਾ ਹੈ ਕਿ ਬਰਾਤੀ ਹੀ ਆਪਣੇ ਨਾਲ ਕੁਝ ਹਥਿਆਰ ਲੈ ਕੇ ਆਏ ਸੀ, ਤਾਂ ਇਹ ਦੋ ਧਿਰਾਂ ਦੀ ਲੜਾਈ ਦੱਸੀ ਜਾ ਰਹੀ ਹੈ। ਇੱਕ ਪਾਸੇ ਕੁੜੀ ਵਾਲੇ ਵੀ ਨੇ ਅਤੇ ਬਰਾਤੀ ਵੀ ਉੱਥੇ ਹੀ ਮੌਜੂਦ ਸੀ। ਫਿਲਹਾਲ ਪੁਲਿਸ ਦੇ ਵੱਲੋਂ ਚਾਰ ਜਣਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ।
ਅਤੇ ਇਸ ਘਟਨਾ ਦੇ ਪਿੱਛੇ ਦਾ ਅਸਲੀ ਕਾਰਨ ਪਤਾ ਲਗਾਇਆ ਜਾ ਰਿਹਾ ਹੈ। ਜਲਦ ਹੀ ਖੁਲਾਸਾ ਹੋਵੇਗਾ ਕਿ ਆਖਿਰਕਾਰ ਵਿਆਹ ਦੇ ਇਸ ਖੁਸ਼ੀ ਵਾਲੇ ਮਾਹੌਲ ਦੇ ਵਿੱਚ ਕਿਉਂ ਇੰਜ ਕੀਤਾ ਗਿਆ, ਕਿਉਂ ਸਭ ਕੁਝ ਬਰਬਾਦ ਕੀਤਾ ਗਿਆ, ਉਹ ਵੀ ਉਸ ਸਮੇਂ ਜਦੋਂ ਕੁੜੀ ਨੇ ਡੋਲੀ ਦੇ ਵਿੱਚ ਬੈਠ ਕੇ ਆਪਣੇ ਸਹੁਰੇ ਘਰ ਦੇ ਵਿੱਚ ਪਹੁੰਚ ਜਾਣਾ ਸੀ। ਦੱਸ ਦਈਏ ਕਿ ਇਹ ਖਬਰ ਫਾਜ਼ਿਲਕਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇਹ ਮਾੜੀ ਘਟਨਾ ਵਾਪਰਨ ਤੋਂ ਬਾਅਦ ਵਿਆਹ ਖਰਾਬ ਕਰ ਦਿੱਤਾ ਗਿਆ ਉਸ ਕੁੜੀ ਦਾ, ਜੋ ਕਿ ਬੜੇ ਚਾਵਾਂ ਦੇ ਨਾਲ ਤਿਆਰ ਹੋ ਕੇ ਬੈਠੀ ਸੀ ਕਿ ਹੁਣ ਉਹਨੇ ਆਪਣੇ ਸਹੁਰੇ ਘਰ ਦੇ ਵਿੱਚ ਪਹਿਲੀ ਵਾਰ ਪਹੁੰਚ ਜਾਣਾ।
ਪੁਲਿਸ ਦੀ ਮੌਜੂਦਗੀ ਦੇ ਵਿੱਚ ਆਈ ਹੋ ਰਹੀ ਹੈ। ਤੁਸੀਂ ਤੁਸੀਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਇਹ ਅੰਦਰ ਸੀ ਕੋਈ ਜਣਾ ਜਿਹਨੂੰ ਬਾਹਰ ਕੱਢਣ ਵਾਸਤੇ ਸ਼ੀਸ਼ੇ ਦਰਵਾਜ਼ੇ ਨੂੰ ਤਿੰਨ ਮੁੰਡੇ ਜਿਹੜੇ ਕਿ ਜ਼ਖਮੀ ਨੇ।
ਸ਼ੀਸ਼ੇ ਤੋੜੇ ਆ ਜੀ। ਪੁਲਿਸ ਵਾਲੇ ਆਏ ਜੀ, ਆਹ ਦੇਖੋ, ਪੁਲਿਸ ਵਾਲੇ ਇੱਥੇ ਮਾਰੀ ਹੈ ਜੀ।
ਇੱਕ ਮਿੰਟ ਬੋਲੋ, ਇੱਕ ਇੱਕ ਮਿੰਟ ਬਾਈ, ਮੇਰੇ ਆ ਬਾਈ ਦੀ ਗੱਲ ਸੁਣੋ।
ਆਹ ਦੇਖੋ ਸਰ, ਪੁਲਿਸ ਸਾਨੂੰ ਗਲਤ ਪਾਈ ਜਾਂਦੇ ਜੀ ਝੂਠਾ, ਠੀਕ ਆ। ਸਾਨੂੰ ਕਹਿੰਦੇ ਅੱਗੋਂ ਗੰਦ ਪਾਈ ਜਾਂਦੇ ਪੁਲਿਸ ਵਾਲੇ ਆਏ ਆ ਜੀ, ਸਾਨੂੰ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ, ਸਾਡੀ ਕੋਈ ਸਪੋਰਟ ਨਹੀਂ ਦਈ ਜਾਂਦੇ ਸਾਨੂੰ ਜੀ।
ਆ ਪੁਲਿਸ ਵਾਲੇ ਬਣਾ ਬਣਾ ਵੀਡੀਓ ਆਪਣੇ ਪੁਲਿਸ ਵਾਲੇ ਬਣਾ ਵੀਡੀਓ। ਠੀਕ ਹੈ ਨਾ? ਸਾਡਾ ਸਾਡੀ ਆ।
ਸਾਡੀਆਂ ਬਾਹਾਂ ਵੱਢੇ ਗਈਆਂ। ਆਹ ਦੇਖੋ, ਸ਼ਰੇਆਮ ਮਾਰ ਸ਼ਰੇਆਮ ਮਾਰ।
ਸੱਦ ਕੇ ਸੱਦ ਕੇ ਸੱਦ ਕੇ ਮਰਵਾਏ ਗਏ ਆ। ਇਹ ਇਹ।
ਨਹੀਂ ਹੈਗੇ ਪੁਲਿਸ ਜਿਹੜੇ ਕੀ ਹੈ ਕੁਝ ਲੋਕਾਂ ਨੂੰ ਹਿਰਾਸਤ 'ਚ ਲੈ ਕੇ ਚੱਲੀ।